ਇਹਨਾਂ ਦਾ ਮੁੰਡਾ ਕੋਈ ਰਿਸ਼ਤੇਦਾਰ ਆਇਆ ਤਾਂ ਇਹ ਉਹਨਾਂ ਦਾ ਮਾਮਾ ਜੀ ਲੱਗਦੇ ਆ।
ਜੀ ਜੀ।
ਉਹਨਾਂ ਨੇ ਮੈਨੂੰ ਇਹਨਾਂ ਬਾਰੇ ਦੱਸਿਆ ਤਾਂ ਕਾਫੀ ਕੁਛ।
ਅੱਛਾ ਜੀ।
ਚਲੀ ਜਾਓ ਤੂੰ ਤੇ ਵੀ ਇਹ ਬੱਸ ਪਤੇ ਗਿਰ ਕੇ
ਜੀ ਜੀ।
ਉੱਥੇ ਹੀ ਲੈ ਲਾਂਗੇ।
ਇਹਦੇ ਸੱਟ ਲੱਗ ਗਈ।
ਅੱਛਾ।
ਦੋ ਤਿੰਨ ਵਾਰੀ ਲੈ ਕੇ ਗਏ ਆ, ਮਤਲਬ ਇਹਨੂੰ ਇੱਧਰ ਉੱਧਰ ਤੋਂ ਦਿਮਾਗੀ ਤੌਰ ਤੇ ਥੋੜਾ ਜੀ ਪਰੇਸ਼ਾਨੀ ਨਹੀਂ, ਪਰੇਸ਼ਾਨੀ ਪਹਿਲਾਂ ਹੀ ਹੈ।
ਜੀ ਜੀ ਜੀ। ਸੱਟ ਲੱਗੀ ਹੈ? ਅੱਛਾ, ਪਰੇਸ਼ਾਨੀ ਹੈ ਕੋਈ? ਅੱਛਾ।
ਤਾਂ ਫਿਰ ਉਹ ਲੱਭਦੇ ਫਿਰਦੇ ਇਹਨੂੰ ਵੀ ਲੈ ਕੇ ਜਾਣਾ, ਤਾਂ ਜਦ ਇਹ ਲੱਭਿਆ ਨਹੀਂ, ਮੇਰੇ ਕੋਲ ਆਇਆ ਤਾਂ ਇੱਥੇ ਨੌ ਵਜੇ ਬੰਦਾ ਨੌਜਵਾਨ ਆਇਆ ਤਾਂ ਉਹਨਾਂ ਦੇ ਮਾਮਾ ਜੀ ਆਏ।
ਹਾਂ। ਕਿ ਹੂੰ। ਅੱਛਾ। ਜੀ। ਅੱਛਾ ਜੀ।
ਫਿਰ ਜਦ ਮਿਲਿਆ ਨਹੀਂ, ਉਹ ਤੋਂ ਬਾਅਦ ਜਦੋਂ ਹੀ ਮਿਲ ਗਿਆ।
ਹੂੰ।
ਤਾਂ ਹੁਣ ਅਸੀਂ ਉਹਨਾਂ ਨੂੰ ਲੱਭਦੇ ਹਾਂ, ਉਹ ਨੰਬਰ ਦੇ ਕੇ ਨਹੀਂ ਗਏ। ਨਹੀਂ, ਅਸੀਂ ਇਹਨਾਂ ਨੂੰ ਭੇਜਣਾ ਤਾਂ ਉਹਨਾਂ ਦੇ ਨਾਲ।
ਤੇ ਇਹੀ ਅਸੀਂ ਹੁਣ ਮੈਸੇਜ ਦੇਣਾ ਚਾਹੁੰਦੇ ਹਾਂ ਤੁਹਾਡੀ ਵੀਡੀਓ ਰਾਹੀਂ ਕਿ ਜਿਹੜੇ ਵੀ ਇਹਨਾਂ ਨੂੰ ਜਾਣਦੇ ਨੇ
ਉਹ ਦੱਸ ਕੇ ਗਏ ਫਿਰ।
ਹਾਂ ਹਾਂ, ਦਿਖਾ ਦਿਓ।
ਜਾਂ ਜਿਹੜੇ ਵੀ ਇਹਨਾਂ ਦੇ ਘਰ ਦੇ ਨੇ, ਉਹ ਪਲੀਜ਼ ਸਾਡੇ ਨਾਲ ਆ ਕੇ ਕੰਟੈਕਟ ਕਰਨ, ਠੀਕ ਹੈ।
ਹਾਂ ਵੀ ਆ ਕੇ ਲੈ ਜਾਓ। ਹਾਂ,
ਸਾਡਾ ਇੱਥੇ ਮਨੁੱਖਤਾ ਸਭ ਤੋਂ ਪਹਿਲਾਂ ਫ੍ਰੀ ਮੈਡੀਕਲ ਸੇਵਾ ਚੱਲਦੀ ਹੈ, ਠੀਕ ਹੈ।
ਨੰਬਰ ਦੇ ਦਿਓ ਜੀ, ਨੰਬਰ ਦੇ ਦਿਓ ਵੀ ਆਹ ਨੰਬਰ ਤੇ ਨੰਬਰ ਨਾਲ ਸੰਪਰਕ ਕਰ ਲਓ।
ਮੈਡੀਕਲ ਕੈਂਪ ਤੇ ਨੰਬਰ ਆ ਸਾਡਾ ਅੱਠ ਤਿੰਨ ਛੇ ਜ਼ੀਰੋ ਪੰਜ ਜ਼ੀਰੋ ਪੰਜ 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 ਤਿੰਨ।
ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕੀ ਹਾਲਾਤ ਹੈ ਉਸਦੇ, ਜੋ ਕੱਪੜੇ ਤੱਕ ਉਹਦੇ ਗੰਦੇ ਹੋਏ ਵੇ ਨੇ, ਕੱਪੜਿਆਂ ਨੂੰ ਉਹਦੀ ਸੇਵਾ ਕੀਤੀ ਜਾ ਰਹੀ ਹੈ ਡਾਕਟਰ ਵੱਲੋਂ, ਡਾਕਟਰ ਦੀ ਟੀਮ ਵੱਲੋਂ।
ਛੱਡ ਬਾਪੂ, ਛੱਡ ਦੇ ਬਾਪੂ, ਛੱਡ।
ਤੁਸੀਂ ਦੇਖ ਸਕਦੇ ਹੋ
ਉਹ ਨਹੀਂ ਖਿੱਚਦਾ ਉਹ ਫੋਟੋ, ਇੱਧਰ ਕਰ।
ਉਹ ਉਹ ਵੀਰ ਦੀ ਜੋ ਬਜ਼ੁਰਗ ਨੇ ਉਹਨਾਂ ਦੀ ਕਿਸ ਤਰੀਕੇ ਢੰਗ ਦੇ ਨਾਲ ਸੇਵਾ ਕਰ ਕੀਤੀ ਜਾ ਰਹੀ ਹੈ। ਉਹ ਜੋ ਦੋ ਦਿਨ ਤੋਂ ਬਿਮਾਰ ਪਏ ਨੇ। ਅਕਸਰ ਕਈ ਥਾਵਾਂ ਤੇ ਇਹੋ ਜਿਹੇ ਬਜ਼ੁਰਗਾਂ ਨੂੰ ਸੜਕਾਂ ਦੇ ਕਿਨਾਰੇ ਜਾਂ ਕਈ ਥਾਵਾਂ ਤੇ ਸੁ- ਅਹ ਕੋਈ ਅਣਜਾਣ ਤਰੀਕੇ ਨਾਲ ਸੁੱਟਿਆ ਜਾਂਦਾ ਜਾਂ ਪਏ ਹੁੰਦੇ ਨੇ, ਉਹਨਾਂ ਨੂੰ ਕੋਈ ਪੁੱਛਿਆ ਤੱਕ ਨਹੀਂ ਜਾਂਦਾ ਕਿਸੇ ਵੱਲੋਂ।
ਇਹਦਾ ਘਰ ਲੱਭਾਉਣਾ, ਲੈ ਕੇ ਨਹੀਂ ਜਾਂਦੇ ਕਿਤੇ, ਕੱਲ ਆਇਆ ਸੀ।
ਕੋਈ ਲਵੀ ਦੇ ਲੋਕ ਲੰਘ ਜਾਂਦੇ ਨੇ ਪਰ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਬਾਪੂ ਲਿਆ ਮੈਂ ਬੰਨਾ।
ਪੁੱਛਣ ਵਾਲਾ ਸ਼ਖਸ ਕੋਈ ਕੋਈ ਇਨਸਾਨੀਅਤ ਕੋਈ ਕੋਈ ਹੁੰਦਾ। ਇਨਸਾਨੀਅਤ ਅੱਜ ਕੱਲ੍ਹ ਦਿਨਾਂ ਦੇ ਵਿੱਚ ਕਿਸੇ ਅਣਜ- ਕਿਸੇ ਹੀ ਅਣਜਾਣ ਲੋਕਾਂ ਵਿੱਚ ਹੁੰਦੀ ਹੈ।
ਉਰੇ ਛੱਡ ਓਏ, ਬੰਨ ਦੇ ਅਸੀਂ ਇੱਕ ਮਿੰਟ ਤੂੰ ਆ ਛੱਡ
ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਵੀਰ ਵੱਲੋਂ ਵੀ ਇਸ ਵੀਰ ਦੀ ਸੇਵਾ ਕੀਤੀ ਜਾ ਰਹੀ ਹੈ।
ਛੱਡ।
ਬਾਬ- ਇਹ ਬਾਬਾ ਜੀ ਦੀ, ਬਜ਼ੁਰਗ ਬਾਬਾ ਜੀ ਦੀ, ਬਿਮਾਰ ਪਏ ਨੇ ਦੋ ਦਿਨਾਂ ਤੋਂ। ਗੱਲਬਾਤ ਕਰਾਂਗੇ ਕਿੱਥੋਂ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ ਜੀ। ਬਾਬਾ ਜੀ, ਕੌਣ ਨੇ ਇਹ?
ਇਹ ਬਾਬਾ ਜੀ ਦਾ ਹਲੇ ਤੱਕ ਸਾਨੂੰ ਨਹੀਂ ਪਤਾ ਵੀ ਕੌਣ ਨੇ ਇਹ, ਤੇ ਸਾਰੀ ਸਾਧ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਬਾਪੂ ਜੀ ਦਾ ਜਲਦੀ ਤੋਂ ਜਲਦੀ ਸਾਨੂੰ ਘਰ ਲਵਾਇਆ ਜਾਵੇ।
ਇਹ ਕਦੋਂ ਤੋਂ ਬਿਮਾਰ ਪਏ ਨੇ? ਕਦੋਂ ਤੋਂ ਮਤਲਬ?
ਇਹਦੇ ਕੱਪੜੇ ਬਦਲੇ ਜਾਣਗੇ, ਵਸਤਰ ਜੋ ਕਈ ਦੋ ਦਿਨਾਂ ਦਾ ਰਾਤ ਤੋਂ ਕਾਫੀ ਖਰਾਬ ਪਏ ਨੇ। ਤੁਸੀਂ ਦੇਖ ਸਕਦੇ ਹੋ ਅਹ ਤਸਵੀਰਾਂ ਤੁਹਾਨੂੰ ਇਸ ਬਜ਼ੁਰਗ ਦੇ ਵੱਲ ਤੁਸੀਂ ਦੇਖ ਸਕਦੇ ਹੋ ਜੋ ਬਜ਼ੁਰਗ ਹੈ।
ਇਹਨੂੰ ਇਹਨੂੰ ਇਹਦਾ ਬੰਦਾ ਆਇਆ ਤਾਂ ਲੈਣ।
ਜੀ, ਕੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਇਹਨਾਂ ਦਾ ਮੁੰਡਾ ਕੋਈ ਰਿਸ਼ਤੇਦਾਰ ਆਇਆ ਤਾਂ ਇਹ ਉਹਨਾਂ ਦਾ ਮਾਮਾ ਜੀ ਲੱਗਦੇ ਆ, ਉਹਨਾਂ ਨੇ ਮੈਨੂੰ ਇਹਨਾਂ ਬਾਰੇ ਦੱਸਿਆ ਤਾਂ ਕਾਫੀ ਕੁਛ।
ਜੀ ਜੀ। ਅੱਛਾ ਜੀ ਜੀ ਜੀ।
ਚਲੀ ਜਾਓ ਤੂੰ ਤੇ ਵੀ ਇਹ ਬੱਸ ਪਰ ਗਿਰ ਕੇ ਇਹਦੇ ਸੱਟ ਲੱਗ ਗਈ।
ਉੱਥੇ ਹੀ ਲੈ ਲਾਂਗੇ।
ਅੱਛਾ।
ਦੋ ਤਿੰਨ ਵਾਰੀ ਲੈ ਕੇ ਗਏ ਆ, ਮਤਲਬ ਇਹਨੂੰ ਇੱਧਰ ਉੱਧਰ ਤੋਂ ਦਿਮਾਗੀ ਤੌਰ ਤੇ ਥੋੜਾ ਜੀ ਪਰੇਸ਼ਾਨੀ ਨਹੀਂ, ਪਰੇਸ਼ਾਨੀ ਪਹਿਲਾਂ ਹੀ ਹੈ।
ਜੀ ਜੀ ਜੀ। ਸੱਟ ਲੱਗੀ ਹੈ? ਅੱਛਾ, ਪਰੇਸ਼ਾਨੀ ਹੈ ਕੋਈ? ਅੱਛਾ।
ਤਾਂ ਫਿਰ ਉਹ ਲੱਭਦੇ ਫਿਰਦੇ ਇਹਨੂੰ ਵੀ ਲੈ ਕੇ ਜਾਣਾ, ਤਾਂ ਜਦ ਇਹ ਲੱਭਿਆ ਨਹੀਂ, ਮੇਰੇ ਕੋਲ ਆਇਆ ਤਾਂ ਇੱਥੇ ਨੌ ਵਜੇ ਬੰਦਾ ਨੌਜਵਾਨ ਆਇਆ ਤਾਂ, ਉਹਨਾਂ ਦੇ ਮਾਮਾ ਜੀ ਆਏ।
ਹਾਂ। ਕਿ ਹੂੰ। ਅੱਛਾ। ਜੀ। ਅੱਛਾ ਜੀ।
ਫਿਰ ਜਦ ਮਿਲਿਆ ਨਹੀਂ, ਉਹ ਤੋਂ ਬਾਅਦ ਜਦੋਂ ਹੀ ਮਿਲ ਗਿਆ।
ਹੂੰ।
ਤਾਂ ਹੁਣ ਅਸੀਂ ਉਹਨਾਂ ਨੂੰ ਲੱਭਦੇ ਹਾਂ, ਉਹ ਨੰਬਰ ਦੇ ਕੇ ਨਹੀਂ ਗਏ, ਨਹੀਂ ਅਸੀਂ ਇਹਨਾਂ ਨੂੰ ਭੇਜਣਾ ਤਾਂ ਉਹਨਾਂ ਦੇ ਨਾਲ।
ਤੇ ਇਹੀ ਅਸੀਂ ਹੁਣ ਮੈਸੇਜ ਦੇਣਾ ਚਾਹੁੰਦੇ ਹਾਂ ਤੁਹਾਡੀ ਵੀਡੀਓ ਰਾਹੀਂ ਕਿ ਜਿਹੜੇ ਵੀ ਇਹਨਾਂ ਨੂੰ ਜਾਣਦੇ ਨੇ ਜਾਂ ਜਿਹੜੇ ਵੀ ਇਹਨਾਂ ਦੇ ਘਰ ਦੇ ਨੇ, ਉਹ ਪਲੀਜ਼ ਸਾਡੇ ਨਾਲ ਆ ਕੇ ਕੰਟੈਕਟ ਕਰਨ, ਠੀਕ ਹੈ।
ਹਾਂ ਹਾਂ ਦਿਖਾ ਦਿਓ, ਹਾਂ ਵੀ ਆ ਕੇ ਲੈ ਜਾਓ। ਹਾਂ
ਸਾਡਾ ਇੱਥੇ ਮਨੁੱਖਤਾ ਸਭ ਤੋਂ ਪਹਿਲਾਂ ਫ੍ਰੀ ਮੈਡੀਕਲ ਸੇਵਾ ਚੱਲਦੀ ਹੈ, ਠੀਕ ਹੈ।
ਨੰਬਰ ਦੇ ਦਿਓ, ਨੰਬਰ ਦੇ ਦਿਓ ਵੀ ਇਹ ਨੰਬਰ ਤੇ ਨੰਬਰ ਸੰਪਰਕ ਕਰਨ।
ਮੈਡੀਕਲ ਕੈਂਪ ਤੇ ਨੰਬਰ ਆ ਸਾਡਾ ਅੱਠ ਤਿੰਨ ਛੇ ਜ਼ੀਰੋ ਪੰਜ ਜ਼ੀਰੋ ਪੰਜ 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 ਤਿੰਨ, ਠੀਕ ਹੈ। ਇਹ ਨੰਬਰ ਤੇ ਕੰਟੈਕਟ ਕਰਨ ਤੇ ਬਾਪੂ ਜੀ ਨੂੰ ਘਰੇ ਲੈ ਕੇ ਜਾਣ, ਠੀਕ ਹੈ।
ਹਾਂ ਵੀ ਇਹ ਮਤਲਬ ਦੱਸ ਦਿਓ ਨਾ ਵੀ ਮਤਲਬ ਉਹ ਹੈ,
ਹਾਂਜੀ, ਬਾਕੀ ਦਿਖਾਉਂਦੇ ਆ ਤੁਹਾਨੂੰ ਅਸੀਂ।
ਸੰਭਾਲ ਨਹੀਂ ਕਰ ਸਕਦੇ ਤੂੰ।
ਤੁਹਾਡੇ ਕੋਲ ਆਏ ਸੀ, ਤੁਹਾਨੂੰ ਕੀ ਕਹੇ ਉਹਨਾਂ ਨੇ ਮੁੰਡਿਆਂ ਨੇ ਜਦੋਂ
ਮੁੰਡਿਆਂ ਨੇ ਤਾਂ ਇਹੀ ਕਿਹਾ ਥਾ ਵੀ ਵੀ ਦੋ ਤਿੰਨ ਵਾਰੀ ਇੱਧਰ ਉੱਧਰ ਤੇ ਅਸੀਂ ਲੈ ਕੇ ਗਏ ਆ ਲੱਭ ਕੇ, ਇਹ ਘਰ ਤੋਂ ਫੇਰ ਨਿਕਲੇ ਆਉਂਦੇ ਆ ਵੀ ਪਰੇਸ਼ਾਨ ਹੈ, ਦਿਮਾਗੀ ਪਰੇਸ਼ਾਨ ਹੈ ਤੇ ਦਿਮਾਗੀ ਹਾਲਤ ਠੀਕ ਨਹੀਂ।
ਹੂੰ ਹੂੰ ਹੂੰ। ਪਰੇਸ਼ਾਨ ਹੈ, ਦਿਮਾਗੀ ਹਾਲਤ ਠੀਕ ਨਹੀਂ।
ਫਿਰ ਇਹ ਬੱਸ ਤੇ ਗਿਰ ਗਏ, ਬੱਸ ਤੇ ਗਿਰ ਕੇ ਇਹਨਾਂ ਦੇ ਮੋਢੇ ਤੇ ਸੱਟ ਲੱਗ ਗਈ।
ਹੂੰ।
ਇਸੇ ਕਰਕੇ ਪਛਾਣ ਆਈ ਵੀ ਮੋਢੇ ਤੇ ਸੱਟ ਲੱਗਣ ਵਿੱਚ ਕਰਕੇ ਉਹ ਦੱਸ ਕੇ ਗਏ। ਤੇ ਜਦ ਮੈਂ ਮਿਲਿਆ, ਕਹਿੰਦੇ ਮੇਰੇ ਤੋਂ ਮੋਢੇ ਤੇ ਸੱਟ ਲੱਗੀ ਹੈ ਮੇਰੇ। ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਉਹੀ ਹੈ।
ਉਹੀ ਹੈ।
ਹੁਣ ਅਸੀਂ ਉਹਨਾਂ ਨੂੰ ਕਹਿਣਾ ਕਹਿਣਾ ਚਾਹੁੰਦੇ ਹਾਂ ਭਾਈ ਤੁਸੀਂ ਸੰਪਰਕ ਤਾਂ ਕੀਤਾ
ਤੁਸੀਂ ਦੇਖਿਆ ਨਹੀਂ ਕਿੰਨੇ ਦਿਨ ਤੋਂ ਬਿਮਾਰ ਪਏ ਤੇ ਕਿਸੇ ਨੇ ਅੱਜ ਤੱਕ ਦੇਖਿਆ ਨਹੀਂ? ਅਸੀਂ ਦੋ ਦਿਨ ਪਹਿਲਾਂ ਦੇਖਿਆ, ਅੱਜ ਹੀ ਦੇਖਿਆ ਬਿਮਾਰ ਪਿਆ ਮੁਸ਼ਕਲ ਨਹੀਂ।
ਨਹੀਂ? ਅੱਜ ਅੱਜ ਹੀ ਦੇਖਿਆ ਸਰ, ਅੱਜ ਹੀ ਦੇਖਿਆ। ਹਾਲਤ ਖਾਸੀ ਖਰਾਬ ਹੈ, ਸਭ ਤੋਂ ਆਪਣਾ ਮਲ ਮੂਤਰ ਵਿੱਚ ਹੀ ਕਰਦਾ।
ਜੀ ਜੀ ਜੀ
ਆ ਕੇ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ। ਫੋਟੋ ਤਾਂ ਤੁਸੀਂ ਦੇਖ ਲਈ ਹੋਣੀ ਆ ਭਾਈ, ਨੰਬਰ ਵੀ ਤੁਹਾਨੂੰ ਦੇ ਦਿੱਤਾ।
ਜੀ।
ਇਸ ਨੰਬਰ ਤੇ ਨੰਬਰ ਤੇ ਸੰਪਰਕ ਕਰੋ ਤੇ ਬਜ਼ੁਰਗਾਂ ਨੂੰ ਲੈ ਕੇ ਜਾਓ, ਸੰਭਾਲ ਕਰੋ ਇਹਨਾਂ ਦੀ।